ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰੋਫੈਸਰ ਸਾਹਿਬ ਸਿੰਘ ਨੇ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਦਾ ਟੀਕਾ ਕੀਤਾ ਹੈ ਦਸ ਭਾਗਾਂ ਦੇ ਵਿੱਚ। ਉਹਨਾਂ ਨੇ ਬਾਣੀ ਦੀ ਇਕੱਤਰਤਾ ਕਿਵੇਂ ਹੋਈ, ਗੁਰੂ ਸਾਹਿਬਾਨ ਦੇ ਕੋਲ ਜਿਹੜੀ ਭਗਤਾਂ ਦੀ ਬਾਣੀ ਸੀ ਜਾਂ ਭੱਟਾਂ ਦੇ ਸਵਈਏ ਸੀ, ਇਹ ਇਕੱਤਰ ਕਿਵੇਂ ਹੋਈ, ਇਹਦੇ ਤੇ ਇੱਕ ਬੁੱਕ ਲਿਖੀ ਸੀ। ਤੁਸੀਂ ਸ਼ਾਇਦ ਪੜ੍ਹੀ ਹੋਵੇ ਜਾਂ ਪੜ੍ਹ ਸਕਦੇ ਹੋ, ਆਦਿ ਬੀੜ, ਜਿਹਦੇ ਵਿੱਚ ਉਹਨਾਂ ਨੇ ਬਹੁਤ ਮਿਹਨਤ ਕਰਕੇ ਇਹ ਦੱਸਣ ਦੀ ਕੋਸ਼ਿਸ਼ ਕੀਤੀ ਕਿ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਜਦੋਂ ਪੂਰੀ ਦੁਨੀਆ ਦੇ ਵਿੱਚ ਕਹਿ ਸਕਦੇ ਹਾਂ ਪੈਦਲ ਚੱਲ ਕੇ ਇੱਕ ਪ੍ਰਚਾਰ ਦੀ ਮੁਹਿੰਮ ਤੋਰੀ, ਆਪ ਉਹਨਾਂ ਧਾਰਮਿਕ ਅਸਥਾਨਾਂ ਤੇ ਗਏ, ਭਾਵੇਂ ਉਹ ਹਿੰਦੂਆਂ ਦੇ ਸੀ, ਭਾਵੇਂ ਮੁਸਲਮਾਨਾਂ ਦੇ ਸੀ, ਈਸਾਈ, ਬੋਧੀ, ਜਿੰਨਾ ਵੀ ਧਾਰਮਿਕ ਸਥਾਨਾਂ ਤੇ ਗਏ, ਉੱਥੇ ਵਿਚਾਰ ਚਰਚਾ ਹੁੰਦੀ ਹੈ, ਉਹਨੂੰ ਗੋਸ਼ਟੀ ਕਿਹਾ ਜਾਂਦਾ ਹੈ। ਮੈਂ ਜਿਹੜੀ ਗੱਲ ਕਰਨ ਲੱਗਾ, ਥੋੜ੍ਹਾ ਜਿਹਾ ਧਿਆਨ ਜ਼ਰੂਰ ਦਿਓ। ਜਦੋਂ ਅਸੀਂ ਇਹ ਡੀਂਗਾਂ ਮਾਰਦੇ ਹਾਂ ਕਿ ਸਿੱਖ ਇੱਕ ਵੱਖਰੀ ਕੌਮ ਹੈ, ਤੇ ਉਦੋਂ ਸਾਡੇ ਘੜੰਮ ਚੌਧਰੀਆਂ ਨੂੰ ਇੱਕ ਪਰਸੈਂਟ ਵੀ ਸ਼ਰਮ ਨਹੀਂ ਆਉਂਦੀ ਵੀ ਅਸੀਂ ਕੀ ਕਰ ਰਹੇ ਹਾਂ। ਮੈਂ ਕਹਿਣ ਦਾ ਯਤਨ ਇਹ ਕਰ ਰਿਹਾ ਕਿ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਬਾਣੀ ਇਕੱਤਰ ਕੀਤੀ, ਜਿਨ੍ਹਾਂ ਭਗਤਾਂ ਨੇ ਪਾਵਨ ਬਾਣੀ ਉਚਾਰੀ, ਤੇ ਅੱਜ ਸਾਡੇ ਤਖਤਾਂ ਦੇ ਜਥੇਦਾਰ ਇੱਕ ਚਰਨ ਯਾਤਰਾ ਕੱਢ ਰਹੇ ਨੇ। ਉਹਦੇ ਵਿੱਚ ਹੈ ਕੀ ਹੈ? ਗੁਰੂ ਕਲਗੀਧਰ ਸੱਚੇ ਪਾਤਸ਼ਾਹ ਤੇ ਮਾਤਾ ਸਾਹਿਬ ਕੌਰ ਦੇ ਜਿਹੜੇ ਜੋੜੇ ਨੇ, ਉਹਨਾਂ ਦੀ ਯਾਤਰਾ ਕੱਢ ਰਹੇ ਨੇ। ਇੱਕ ਨਗਰ ਕੀਰਤਨ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਟਨਾ ਸਾਹਿਬ ਲਈ ਕੱਢਿਆ ਤੇ ਸ਼ਾਇਦ ਪੰਜਾਬ ਵੱਲ ਵੀ ਆ ਜਾਣ। ਜਦੋਂ ਤੁਸੀਂ ਪਾਵਨ ਬਾਣੀ ਵਿੱਚ ਚਰਨ ਸ਼ਬਦ ਦੇ ਅਰਥ ਕਰੋਗੇ ਨਾ, ਉਦੋਂ ਪਾਵਨ ਚਰਨ ਨਹੀਂ, ਉਦੋਂ ਪਾਵਨ ਉਪਦੇਸ਼ ਹੈ ਉਹਦੇ ਅਰਥ। ਕੀ ਕਹੋਗੇ ਤੁਸੀਂ ਇਹਨਾਂ ਘੜੰਮ ਚੌਧਰੀਆਂ? ਸਾਡੇ ਤਖਤਾਂ ਦੇ ਜਥੇਦਾਰ ਨੇ। ਹੁਣ ਜਿਹੜੇ ਹਰਦੀਪ ਸਿੰਘ ਪੁਰੀ ਨੇ, ਕੇਂਦਰੀ ਮੰਤਰੀ ਬੀਜੇਪੀ ਦੇ, ਇਹ ਜਿਹੜੇ ਜੋੜੇ ਸੀ ਨਾ, ਮਾਤਾ ਸਾਹਿਬ ਕੌਰ ਤੇ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਦੇ ਉਹਨਾਂ ਦੇ ਘਰ ਪਏ ਸੀ ਬਹੁਤ ਲੰਬੇ ਸਮੇਂ ਤੋਂ। ਉਹ ਕਹਿੰਦੇ ਨੇ ਕਿ ਇਹ ਜੋੜੇ ਉਹ ਨੇ ਜਿਹੜੇ ਮਾਤਾ ਸਾਹਿਬ ਕੌਰ ਨੇ ਤੇ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਨੇ ਪਹਿਨੇ ਹੋਏ ਨੇ। ਇੱਕ ਉਹ ਕਹਿੰਦੇ ਆ, ਪਰ ਜ਼ਰੂਰੀ ਨਹੀਂ ਵੀ ਉਹ ਉਹੀ ਜੋੜੇ ਹੋਣ, ਬਥੇਰਾ ਕੁਛ ਇੱਥੇ ਹੋਇਆ ਕਿ ਜਿਸ ਗੁਰੂ ਸਾਹਿਬਾਨ ਨੇ ਸਾਨੂੰ ਬਾਣੀ ਦੇ ਨਾਲ ਜੋੜਿਆ ਤੇ ਹੁਣ ਉਹਨਾਂ ਦੇ ਜੋੜਿਆਂ ਦੀ ਸ਼ੋਭਾ ਯਾਤਰਾ, ਨਗਰ ਕੀਰਤਨ ਜਾਂ ਚਰਨ ਯਾਤਰਾ ਕੱਢੀ ਜਾਊ। ਫਿਰ ਇਹ ਜਦੋਂ ਇਹਨਾਂ ਨੂੰ ਸਵਾਲ ਕਰੋਗੇ, ਫਿਰ ਇਹ ਇਦਾਂ ਕਹਿੰਦੇ, ਨਹੀਂ ਨਹੀਂ, ਸਾਡੀ ਤਾਂ ਵੱਖਰੀ ਕੌਮ ਹੈ, ਇਹ ਪੂਜਾ ਕਿਹੜੇ ਮਜ਼ਹਬਾਂ ਵਿੱਚ ਹੁੰਦੀ ਹੈ ਔਰ ਸਾਡਾ ਇਹੋ ਜਿਹੀਆਂ ਜਿਹੜੀਆਂ ਅਸੀਂ ਨਵੀਆਂ ਨਵੀਆਂ ਮਨਘੜਤ ਕਹਾਣੀਆਂ ਲੈ ਕੇ ਆਉਂਦੇ ਹਾਂ। ਮੈਂ ਹੋਰ ਗੱਲ ਕੁਛ ਨਹੀਂ ਕਹਿਣੀ, ਇੱਕੋ ਹੀ ਗੱਲ ਕਹਿਣੀ ਹੈ ਵੀ ਸਾਨੂੰ ਸਾਡੇ ਗੁਰੂ ਸਾਹਿਬਾਨ ਨੇ ਇਹਨਾਂ ਜੋੜਿਆਂ ਦੇ ਨਾਲ ਜੋੜਿਆ ਸੀ ਜਾਂ ਪਾਵਨ ਬਾਣੀ ਦੇ ਨਾਲ ਜੋੜਿਆ ਸੀ? ਕਿਸੇ ਕੋਲੇ ਕੋਈ ਜਵਾਬ ਹੈ ਇਹਨਾਂ ਗੱਲਾਂ ਦਾ? ਔਰ ਇਹ ਸ਼ੁਰੂਆਤ ਕੌਣ ਕਰਾ ਰਹੇ ਨੇ? ਤਖਤਾਂ ਦੇ ਜਿਹੜੇ ਅਖੌਤੀ ਜਥੇਦਾਰ ਨੇ, ਉਹ ਕਰਾ ਰਹੇ ਨੇ। ਅੱਛਾ, ਦੂਜੇ ਪਾਸੇ ਗੁਰੂ ਗ੍ਰੰਥ ਸਾਹਿਬ ਦਾ ਗੁਰਤਾ ਗੱਦੀ ਦਿਵਸ, ਗੁਰਗੱਦੀ ਦਿਵਸ ਮਨਾਇਆ ਜਾ ਰਿਹਾ। ਮਤਲਬ ਜਦੋਂ ਦਰਬਾਰ ਸਾਹਿਬ ਦੇ ਵਿੱਚ ਪ੍ਰਕਾਸ਼ ਕੀਤਾ, ਉਹ ਦਿਨ ਗੁਰੂ ਗ੍ਰੰਥ ਸਾਹਿਬ ਜੀ ਦਾ ਗੁਰਗੱਦੀ ਦਿਵਸ ਮਨਾਇਆ ਜਾ ਰਿਹਾ। ਦੂਜੇ ਪਾਸੇ ਜੋੜਿਆਂ ਦੀ ਇੱਕ ਚਰਨ ਯਾਤਰਾ ਜਿਹਨੂੰ ਕਿਹਾ, ਉਹ ਕੱਢੀ ਜਾ ਰਹੀ ਹੈ। ਢੱਡਰੀਆਂ ਵਾਲੇ ਦੀ ਇੱਕ ਵੀਡੀਓ ਸੁਣੀ ਸੀ ਕਲਿੱਪ, ਕਹਿੰਦਾ ਜਿਹੜੀ ਸ੍ਰੀ ਸਾਹਿਬ ਦੇ ਨਾਲ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਜੰਗ ਲੜਿਆ ਸੀ ਤੇ ਉਹ ਸ੍ਰੀ ਸਾਹਿਬ ਨਗਰ ਕੀਰਤਨ ਦੇ ਰੂਪ ਵਿੱਚ ਕਹਿੰਦਾ ਪਟਿਆਲੇ ਆ ਰਹੀ ਹੈ ਤੇ ਆਪਾਂ ਵੀ ਇਕੱਠੇ ਹੋਈਏ ਤੇ ਉਹ ਪਰਮੇਸ਼ਰ ਦਵਾਰ ਗੁਰਦੁਆਰੇ ਪਹੁੰਚਣਗੇ, ਉਹਨਾਂ ਦੀ ਆਓ ਭਗਤ ਕਰਾਂਗੇ। ਇਹਨਾਂ ਪਾਵਨ ਨਿਸ਼ਾਨੀਆਂ ਦਾ ਕਹਿੰਦੇ ਕੌਮ ਦੇ ਲਈ ਪ੍ਰਚਾਰ ਲਈ ਬਹੁਤ ਵੱਡਾ ਫਾਇਦਾ ਹੋਣਾ। ਹਲੇ ਤਾਂ ਠਹਿਰੋ ਥੋੜਾ ਜਿਹਾ, ਇਹ ਹਰਾਮਖੋਰ ਨਾ ਜਿਹੜਾ ਮਨ ਘੜਤ ਇਤਿਹਾਸ ਘੜਿਆ ਗਿਆ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਛੱਬੀ ਸਾਲ ਭੋਰੇ ਵਿੱਚ ਬੈਠ ਕੇ ਤਪੱਸਿਆ ਕਰਦੇ ਰਹੇ, ਹਲੇ ਤਾਂ ਭੋਰੇ ਵਿੱਚ ਵੀ ਦੁਬਾਰਾ ਬਿਠਾਉਣਗੇ। ਠਹਿਰੋ ਹਲੇ। ਜਿਹੜੇ ਪਖੰਡਵਾਦ ਤੋਂ ਗੁਰੂ ਸਾਹਿਬਾਨ ਨੇ ਦੂਰ ਕੀਤਾ, ਜਿਹੜੀ ਸੱਚ ਦੀ ਆਵਾਜ਼ ਗੁਰੂ ਪਾਤਸ਼ਾਹ ਨੇ ਬੁਲੰਦ ਕੀਤੀ, ਉਹਨਾਂ ਨੂੰ ਭੂਤਨਾ, ਬੇਤਾਲਾ, ਕੁਰਾਹੀਆ ਇਹ ਸ਼ਬਦ ਸੁਣਨੇ ਪਏ। ਤੇ ਪਰ ਅੱਜ ਇਹ ਹਰਾਮਖੋਰ ਤਖਤਾਂ ਦੇ ਜਥੇਦਾਰ ਹੋਣ, ਚਾਹੇ ਢੱਡਰੀਆਂ ਵਾਲੇ ਵਰਗੇ ਹੋਣ, ਅੱਜ ਇਹ ਜੋੜਿਆਂ ਦੀ ਯਾਤਰਾ, ਨਗਰ ਕੀਰਤਨ ਕੱਢ ਰਹੇ ਨੇ ਤੇ ਲੋਕ ਮੱਥਾ ਟੇਕਣਗੇ, ਚੜ੍ਹਾਵੇ ਚੜ੍ਹਨਗੇ।
ਕੀ ਕਹੋਗੇ ਤੁਸੀਂ? ਇਹ ਵਿਚਾਰਧਾਰਾ ਸਾਡੇ ਗੁਰੂ ਸਾਹਿਬਾਨ ਦੀ ਹੈ? ਕਿੱਧਰ ਨੂੰ ਇਹ ਕੌਮ ਨੂੰ ਤੋਰ ਰਹੇ ਨੇ? ਇਹਦਾ ਮਤਲਬ ਗੁਰਬਾਣੀ ਨਾਲੋਂ ਤੋੜ ਕੇ, ਸਿਧਾਂਤ ਨਾਲੋਂ ਤੋੜ ਕੇ ਸੋਨੂੰ ਇਹ ਕਬਰਾਂ ਦੇ ਨਾਲ, ਮੂਰਤੀ ਪੂਜਾ ਦੇ ਨਾਲ, ਜੋੜਿਆਂ ਦੀ ਪੂਜਾ ਦੇ ਨਾਲ ਜੋੜਨਗੇ। ਇਹ ਸੱਚਾਈ ਹੈ। ਇੱਕ ਰਾਜੇ ਨੇ, ਵੈਸੇ ਨਾਂ ਲੈ ਕੇ ਨਹੀਂ ਮੈਂ ਬੋਲਣਾ, ਆਪਣੇ ਦਰਬਾਰ ਦੇ ਵਿੱਚ ਇੱਕ ਸਭਾ ਬੁਲਾਈ ਵਿਦਵਾਨਾਂ ਦੀ। ਕਿਹਾ ਗਿਆ ਕਿ ਮੇਰੇ ਕੁਝ ਸਵਾਲ ਨੇ, ਜੇ ਉਹਨਾਂ ਸਵਾਲਾਂ ਦਾ ਮੈਨੂੰ ਕੋਈ ਜਵਾਬ ਦੇ ਦੋ ਨਾ, ਤਾਂ ਮੈਂ ਉਹਨੂੰ ਬਹੁਤ ਵੱਡਾ ਇਨਾਮ ਦੇਵਾਂਗਾ। ਜਿਹੜੇ ਵੱਡੇ ਵੱਡੇ ਵਿਦਵਾਨ ਸੀ, ਉਹਨੇ ਆਉਣਾ ਸ਼ੁਰੂ ਕਰ ਦਿੱਤਾ ਕਿ ਤੋਂ ਜਵਾਬ ਦਿੱਤਾ ਨਾ ਗਿਆ। ਤੇ ਇਹ ਕੋਈ ਅਨਪੜ੍ਹ ਸੀ ਵਿਚਾਰਾ ਬੱਕਰੀਆਂ ਚਾਰਨ ਵਾਲਾ, ਉਹਦੇ ਮਨ ਚ ਆਇਆ ਵੀ ਸ਼ਾਇਦ ਮੈਂ ਮਨ ਜਿੱਤ ਲਵਾਂ ਰਾਜੇ ਦਾ, ਮੈਨੂੰ ਮਾਨ ਸਨਮਾਨ ਮਿਲ ਜੇ। ਉਹ ਵੀ ਤੁਰ ਪਿਆ। ਜਦੋਂ ਰਾਜੇ ਦੇ ਮਹਿਲਾਂ ਦੇ ਕੋਲੇ ਆਇਆ, ਨੇੜੇ ਆਇਆ, ਤਾਂ ਵੱਡੇ ਵੱਡੇ ਵਿਦਵਾਨ ਆਪਣੇ ਹੱਥਾਂ ਦੇ ਵਿੱਚ ਜਿਹੜੇ ਗ੍ਰੰਥ ਸੀ ਉਹ ਚੱਕੀ ਆਉਣ। ਇਹਨੇ ਸੋਚਿਆ ਵੀ ਮੇਰੇ ਕੋਲੇ ਤਾਂ ਕੋਈ ਕਿਤਾਬ, ਕੋਈ ਗ੍ਰੰਥ ਹੈ ਹੀ ਨਹੀਂ, ਤੇ ਮੈਂ ਕਿਵੇਂ ਕਹੂੰਗਾ ਵੀ ਮੈਂ ਵਿਦਵਾਨ ਹਾਂ। ਇਹਦੇ ਕੋਲ ਇੱਕ ਮੋਢੇ ਤੇ ਪਰਨਾ ਹੁੰਦਾ ਸੀ ਕੱਪੜਾ, ਇਹਨੇ ਉਹ ਕੱਪੜੇ ਦੇ ਵਿੱਚ, ਪਰਨੇ ਦੇ ਵਿੱਚ ਨਾ ਆਪਣੇ ਜੋੜੇ ਲਾਹ ਕੇ ਲਪੇਟ ਲਏ ਤੇ ਦੂਜੇ ਵਿਦਵਾਨਾਂ ਦੇ ਵਿੱਚ ਰਲ ਗਿਆ। ਹੁਣ ਇੱਕ ਦੂਜੇ ਨਾਲ ਗੱਲਾਂ ਕਰਦੇ, ਤੇਰੇ ਕੋਲੇ ਕਿਹੜਾ ਗ੍ਰੰਥ ਹੈ? ਉਹ ਨਾਮ ਲੈ ਲੈ ਕੇ ਬੋਲਦੇ ਨੇ, ਮੇਰੇ ਕੋਲੇ ਆਹ ਗ੍ਰੰਥ ਹੈ, ਮੇਰੇ ਕੋਲੇ ਆਹ ਗ੍ਰੰਥ ਹੈ। ਇਹ ਤੋਂ ਪੁੱਛਿਆ ਗਿਆ ਵੀ ਤੇਰੇ ਕੋਲੇ ਕਿਹੜਾ ਗ੍ਰੰਥ ਹੈ? ਇਹਨੇ ਆਪਣਾ ਨਾਂ ਲੈਤਾ, ਕਹਿੰਦਾ ਜੀ ਕੰਡ ਚੂਰਨ। ਹੁਣ ਜਿਹੜੇ ਨਾਲ ਦੇ ਵਿਦਵਾਨ ਸੀ ਉਹ ਇੱਕ ਦੂਜੇ ਵੱਲ ਦੇਖਦਾ ਵੀ ਇਹ ਕਿਹੜਾ ਗ੍ਰੰਥ ਹੈ ਜਿਹੜਾ ਕੰਡ ਚੂਰਨ ਅਸੀਂ ਹਾਲੇ ਤੱਕ ਦੇਖਿਆ ਨਹੀਂ, ਨਾ ਪੜ੍ਹਿਆ, ਨਾ ਸੁਣਿਆ, ਵੀ ਇਹ ਤਾਂ ਸਾਡੇ ਨਾਲੋਂ ਬਹੁਤ ਵੱਡਾ ਵਿਦਵਾਨ ਹੈ। ਤੇ ਜਦੋਂ ਰਾਜੇ ਦੇ ਮਹਿਲਾਂ ਦੇ ਵਿੱਚ ਇਹ ਸਾਰੇ ਪੇਸ਼ ਹੋ ਗਏ, ਸਾਹਮਣੇ ਖੜ੍ਹ ਗਏ। ਅੱਛਾ, ਇਹ ਜਿਹੜੀ ਘਟਨਾ ਹੈ ਹੋਰ ਤਰੀਕੇ ਨਾਲ ਕਿਸੇ ਨੇ ਸੁਣਾਈ ਹੋਊ, ਪਰ ਮੈਂ ਘੜ ਕੇ ਸੁਣਾ ਰਿਹਾ ਤੁਹਾਨੂੰ, ਬਿਲਕੁਲ ਮੌਕੇ ਤੇ ਘੜ ਕੇ ਸੁਣਾ ਰਿਹਾ। ਕਿਸੇ ਨੇ ਨਾਂ ਲਿਆ ਹੋਣਾ, ਕਿਸੇ ਰਾਜੇ ਦਾ ਨਾਂ ਲਿਆ ਹੋਣਾ, ਮੈਂ ਉਹ ਗੱਲ ਨਹੀਂ ਕਰਦਾ, ਮੈਂ ਆਪਣੇ ਕੋਲੋਂ ਘੜ ਕੇ ਸੁਣਾ ਰਿਹਾ। ਜਦੋਂ ਸਾਰੇ ਵਿਦਵਾਨ ਰਾਜੇ ਦੇ ਸਾਹਮਣੇ ਹੋ ਗਏ, ਉਹ ਰਾਜਾ ਕਹਿੰਦਾ ਵੀ ਬੋਲੋ, ਮੇਰੇ ਆਹ ਦੋ ਤਿੰਨ ਸਵਾਲ ਨੇ, ਜਵਾਬ ਦਿਓ, ਤੁਹਾਨੂੰ ਇਨਾਮ ਮਿਲੂ। ਤੇ ਉਹ ਜਿਹੜਾ ਅਨਪੜ੍ਹ ਸੀ ਬਿਲਕੁਲ, ਬੱਕਰੀਆਂ ਚਾਰਨ ਵਾਲਾ, ਉਹਦਾ ਹੁਲੀਆ ਵੀ ਉਦਾਂ ਦਾ ਸੀ, ਪਾਟੇ ਜਿਹੇ ਕੱਪੜੇ, ਕੋਈ ਨਹਾਤਾ ਧੋਤਾ ਨਹੀਂ ਸੀ ਬਹੁਤਾ ਵਧੀਆ, ਤੇ ਪੈਰ ਉਹਦੇ ਨੰਗੇ ਸੀ, ਜੋੜੇ ਤਾਂ ਉਹਨੇ ਵਲੇਟੇ ਹੋਏ ਸੀ ਪਰਨੇ ਦੇ ਵਿੱਚ। ਤੇ ਉਹ ਰਾਜਾ ਦੇਖ ਕੇ ਕਹਿੰਦਾ ਵੀ ਇਹ ਵਿਦਵਾਨ ਕੌਣ ਹੈ? ਦੂਜੇ ਜਿਹੜੇ ਕੋਲ ਖੜੇ ਸੀ ਪੜ੍ਹੇ ਲਿਖੇ, ਉਹ ਬੋਲ ਪਏ, ਕਹਿੰਦੇ ਜੀ ਇਹ ਤਾਂ ਸਭ ਤੋਂ ਵੱਡਾ ਵਿਦਵਾਨ ਹੈ। ਰਾਜਾ ਕਹਿੰਦਾ ਕਿਉਂ? ਕਹਿੰਦੇ ਜਿਹੜਾ ਇਹਦੇ ਕੋਲੇ ਗ੍ਰੰਥ ਹੈ ਨਾ, ਅਸੀਂ ਤਾਂ ਸੁਣਿਆ ਹੀ ਨਹੀਂ ਅੱਜ ਤੱਕ, ਉਹ ਗ੍ਰੰਥ ਦਾ ਨਾਮ ਹੀ ਪਹਿਲੀ ਵਾਰੀ ਸੁਣਿਆ, ਵੀ ਇਹ ਵਿਦਵਾਨ ਆਪ ਹੀ ਵੱਡਾ ਹੈ। ਤੇ ਰਾਜਾ ਉਹਨਾਂ ਪੜ੍ਹਿਆ ਲਿਖਿਆ ਨੂੰ ਕਹਿੰਦਾ ਤੁਸੀਂ ਮਹਿਲਾਂ ਚੋਂ ਬਾਹਰ ਨਿਕਲੋ, ਮੈਂ ਇਸੇ ਨਾਲ ਹੀ ਗੱਲ ਕਰਦਾ। ਅੱਗੇ ਮੈਨੂੰ ਪਤਾ ਨਹੀਂ ਕੀ ਹੋਇਆ, ਰਾਜੇ ਨੇ ਸਵਾਲ ਕੀਤੇ, ਉਹ ਜਿੱਤਿਆ, ਇਨਾਮ ਦਿੱਤਾ ਨਾ ਦਿੱਤਾ, ਮੈਂ ਕੋਈ ਗੱਲ ਨਹੀਂ ਕਰਨੀ। ਮੈਂ ਗੱਲ ਸਿਰਫ ਇੱਥੇ ਟਿਕਾਉਣ ਦੀ ਕੋਸ਼ਿਸ਼ ਕਰਦਾ ਵੀ ਜਿਹੜੇ ਪੜ੍ਹੇ ਲਿਖੇ ਸਾਡੀ ਕੌਮ ਦੇ ਵਿਦਵਾਨ ਨੇ, ਬੁੱਧੀਜੀਵੀ ਨੇ, ਉਹਨਾਂ ਨੂੰ ਇਹਨਾਂ ਨੇ ਪੰਥ ਵਿੱਚੋਂ ਧੱਕ ਕੇ ਬਾਹਰ ਸੁੱਟ ਦਿੱਤਾ। ਤੇ ਜਿਹੜਾ ਅਨਪੜ੍ਹ ਲਾਣਾ ਸੀ, ਠੇਠਰ, ਜਿਹਨੂੰ ਇੱਲ ਤੋਂ ਕੁੱਕੜ ਨਹੀਂ ਆਉਂਦਾ, ਉਹ ਤਖਤਾਂ ਦੇ ਜਥੇਦਾਰ ਨੇ, ਸ਼੍ਰੋਮਣੀ ਕਮੇਟੀ ਤੇ ਉਹਨਾਂ ਦਾ ਕਬਜ਼ਾ ਹੈ। ਤੇ ਹੁਣ ਇਹ ਕਰਤੂਤਾਂ ਤਾਂ ਹੋ ਰਹੀਆਂ ਨੇ। ਜੇ ਅਸਲ ਸੁਣੋਗੇ ਤਾਂ ਕੋਈ ਵੀ ਵਿਦਵਾਨ, ਗਿਆਨੀ ਪਿੰਦਰਪਾਲ ਵਰਗੇ ਬਥੇਰੇ ਬੈਠੇ ਨੇ, ਮਿਸ਼ਨਰੀ ਬਥੇਰੇ ਬੈਠੇ ਨੇ ਇੱਥੇ, ਕੋਈ ਬੋਲੂਗਾ ਵੀ ਜਿਹੜੀ ਇਹ ਜੋੜਾ ਯਾਤਰਾ, ਚਰਨ ਯਾਤਰਾ ਜੋੜੇ ਕਹਿ ਕੇ ਕੱਢੀ ਜਾ ਰਹੀ ਹੈ, ਇਹਦੇ ਨਾਲ ਸਾਡਾ ਗੁਰਮਤਿ ਦਾ, ਗੁਰੂ ਗ੍ਰੰਥ ਸਾਹਿਬ ਦਾ ਕੋਈ, ਸਾਡੇ ਗੁਰੂ ਸਾਹਿਬਾਨ ਦਾ ਕੋਈ ਸੰਬੰਧ ਹੈ? ਜਾਂ ਜਦੋਂ ਇਹਨਾਂ ਨੇ ਮੂਰਤੀ ਪੂਜਾ ਕਰਨ ਲਾਤਾ ਸਿੱਖ ਕੌਮ ਨੂੰ, ਉਦੋਂ ਬੋਲੋਗੇ? ਉਹ ਕੋਈ ਮੰਜੇ ਤੇ ਪਿਆ ਸੀ ਤੇ ਘੌਲੀ ਸੀ, ਤੇ ਕਹਿੰਦੇ ਘਰ ਨੂੰ ਅੱਗ ਲੱਗ ਗਈ। ਉਹ ਕਹਿੰਦਾ ਕੋਈ ਨਹੀਂ, ਹਲੇ ਤਾਂ ਟਾਕੀਆਂ ਦਰਵਾਜ਼ੇ ਮੱਚਣਗੇ। ਤੇ ਉਹਦੇ ਘਰ ਵਾਲੇ ਕਹਿੰਦੀ ਹੁਣ ਤਾਂ ਟਾਕਿਆਂ ਨੂੰ ਵੀ ਅੱਗ ਲੱਗ ਗਈ। ਕਹਿੰਦਾ ਕੋਈ ਨਹੀਂ, ਹਲੇ ਤਾਂ ਬਿਸਤਰੇ ਨੂੰ ਲੱਗੂਗੀ, ਫਿਰ ਮੰਜੇ ਨੂੰ ਲੱਗੂਗੀ, ਬਿਸਤਰੇ ਨੂੰ ਲੱਗ ਗਈ। ਉਹ ਕਹਿੰਦੀ ਹੁਣ ਤਾਂ ਉੱਠ ਖੜ, ਹੁਣ ਤਾਂ ਮੰਜੇ ਨੂੰ ਵੀ ਲੱਗ ਗਈ। ਉਹ ਘੌਲੀ ਇੰਨਾ ਸੀ, ਕਹਿੰਦਾ ਕੋਈ ਨਹੀਂ, ਬਾਅਦ ਵਿੱਚ ਵੀ ਤੁਸੀਂ ਮਚਾਉਣਾ ਹੀ ਹੈ, ਹੁਣ ਏਦਾਂ ਹੀ ਮੱਚ ਜਾਂਦੇ ਆ। ਇਹਨਾਂ ਨੇ ਡੱਕਾ ਨਹੀਂ ਕਰਨਾ, ਇੰਨੇ ਘੌਲੀ ਨੇ, ਸਿਧਾਂਤ ਦੇ ਲਈ ਗੱਲ ਨਹੀਂ ਕਰਨਗੇ। ਜਿਹੜੀਆਂ ਮੈਂ ਚੀਜ਼ਾਂ ਸੁਣਾਈਆਂ ਘੜ ਕੇ ਸੁਣਾਈਆਂ ਨੇ, ਕੋਈ ਕਿਸੇ ਕਿਤਾਬ ਵਿੱਚ ਲਿਖੀਆਂ ਨਹੀਂ ਹੋਈਆਂ। ਪਰ ਜੋ ਕੁਛ ਸਾਡੇ ਗੁਰੂ ਸਾਹਿਬਾਨ ਨੇ ਸਾਨੂੰ ਪਿਓ ਦਾਦੇ ਕਾ ਖੋਲ ਡਿੱਠਾ ਖਜ਼ਾਨਾ, ਤਾਂ ਮੇਰਾ ਮਨ ਭਇਆ ਨਿਧਾਨਾ।
ਉਹਦਾ ਇਹਨਾਂ ਨੇ ਮਲੀਆ ਮੇਟ ਕਰਕੇ ਰੱਖਤਾ। ਉਧਰ ਇਹ ਸਿੱਖ ਕੌਮ ਨੂੰ ਜੁੜਨ ਨਹੀਂ ਦੇ ਰਹੇ, ਉਧਰੋਂ ਇਹ ਤੋੜ ਰਹੇ ਨੇ। ਹੁਣ ਜੋੜਿਆਂ ਦੀ ਪੂਜਾ ਕਰਾਉਣਗੇ। ਜਿਹੜੇ ਗੁਰੂ ਸਾਹਿਬਾਨ ਨੇ ਪੰਦਰਾਂ ਭਗਤਾਂ ਦੀ ਬਾਣੀ ਕਿੱਡਾ ਵੱਡਾ ਪ੍ਰਚਾਰਕ ਦੌਰਾ ਕੀਤਾ, ਇਕੱਤਰ ਕੀਤੀ, ਤੇ ਉਸ ਬਾਣੀ ਨਾਲੋਂ ਇਹ ਹਰਾਮਖੋਰ ਤੋੜ ਕੇ ਜੋੜਿਆਂ ਦੇ ਨਾਲ ਜੋੜ ਰਹੇ ਨੇ। ਜਿਹੜਾ ਮਰਜ਼ੀ ਮੰਤਰੀ ਹੋਵੇ, ਜਿਹੜੀ ਮਰਜ਼ੀ ਪਾਰਟੀ ਹੋਵੇ, ਜਿਹੜਾ ਮਰਜ਼ੀ ਤਖਤਾਂ ਦਾ ਜਥੇਦਾਰ ਹੋਵੇ, ਜਿਹੜਾ ਮਰਜ਼ੀ ਵਿਦਵਾਨ ਹੋਵੇ, ਜੇ ਕੋਲੇ ਜੇ ਕਿਸੇ ਕੋਲੇ ਇਹਨਾਂ ਗੱਲਾਂ ਦਾ ਜਵਾਬ ਹੈਗਾ ਤਾਂ ਦੇ ਦਿਓ, ਤੇ ਨਹੀਂ ਐਵੇਂ ਪੱਗਾਂ ਵਿੱਚ ਸਿਰ ਫਸਾ ਕੇ, ਚੋਲੇ ਪਾ ਕੇ, ਕਿਰਪਾਨਾਂ ਪਾ ਕੇ ਤੁਸੀਂ ਸਿੱਖ ਨਹੀਂ ਬਣ ਸਕਦੇ ਜਿੰਨਾ ਚਿਰ ਗੁਰੂ ਸਾਹਿਬ ਦੇ ਸਿਧਾਂਤ ਨੂੰ ਫੋਲੋ ਨਹੀਂ ਕਰਦੇ। ਕੌਮ ਦਾ ਮਲੀਆ ਮੇਟ ਨਾ ਕਰੋ, ਨਾ ਲੋਕਾਂ ਨੂੰ ਗਲਤ ਪਾਸੇ ਜੋੜੋ। ਸਾਡੇ ਕੋਲੇ ਸਿਧਾਂਤ ਸ਼ਬਦ ਹੈ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈ, ਉਧਰ ਧਿਆਨ ਦਿਵਾ ਦਿਓ। ਇਹਨਾਂ ਨਗਰ ਕੀਰਤਨਾਂ ਵਿੱਚੋਂ ਕੁਛ ਨਹੀਂ ਕਿਸੇ ਨੂੰ ਲੱਭਿਆ ਤੇ ਨਾ ਲੱਭੇਗਾ। ਠੀਕ ਹੈ, ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ ਉਹਨਾਂ ਨੇ ਲਾਹਾ ਲੈਣਾ ਹੁੰਦਾ, ਭਾਵੁਕ ਕਰਨਾ ਹੁੰਦਾ, ਹੋ ਜਾਓਗੇ, ਮੱਥੇ ਟੇਕੀ ਚੱਲੋ, ਪਰ ਅਸਲ ਜਿਹੜਾ ਚਰਨ ਸ਼ਬਦ ਹੈ ਨਾ ਪਾਵਨ ਬਾਣੀ ਵਿੱਚ, ਉਹ ਉਪਦੇਸ਼ ਨੂੰ ਕਿਹਾ। ਗੁਰੂ ਦੇ ਚਰਨ ਪਰਸਣਾ ਕੀ ਹੁੰਦਾ? ਗੁਰੂ ਦੇ ਉਪਦੇਸ਼ ਨੂੰ ਕਮਾਉਣਾ ਹੁੰਦਾ, ਜੇ ਮੰਨ ਲਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।